ਮਰਨ ਗਈ ਤੇ ਫਿਰ ਮਰੀ ਕਿਉਂ ਨਾ ਇਹ?
ਜਿਹੜੀ ਕਿਹੋ ਜਿਹੀਆਂ ਗੱਲਾਂ ਕਰਨ ਡੇ ਜੇ ਤੁਸੀਂ ਕੁੜੀ
ਉਹ ਕਿੱਥੇ ਕਿੱਥੇ ਤੇਰੇ ਸਾਹਮਣੇ ਮੈਂ ਕਿੱਥੇ ਦਰਿਆਵਾਂ ਫੋਲ ਤੇ ਨਹਿਰਾਂ ਫੋਲ ਦਿੱਤੀਆਂ, ਕਿਤੇ ਲੱਭੀ ਨਾ ਮੈਨੂੰ।
ਤੇ ਫਿਰ ਲੱਭਣ ਕਾਹਤੋਂ ਗਏ ਸੀਗੇ? ਮਰ ਲੈਣ ਦਿੰਦੇ, ਕੋਈ ਮਰਨ ਵੀ ਨਹੀਂ ਦਿੰਦਾ।
ਮਰਨ ਨਹੀਂ ਦਿੰਦਾ, ਗੱਲਾਂ ਹੀ ਬਸ ਆਉਂਦੀਆਂ ਇਹਨੂੰ, ਹੋਰ ਨਹੀਂ ਇਹਨੂੰ ਕੋਈ ਗੱਲ ਵੀ।
ਮੈਂ ਤਾਂ ਆਪਣੇ ਰਿਸ਼ਤੇਦਾਰਾਂ ਦੇ ਵੀ ਹੁਣ ਦੇ ਦਿੱਤਾ ਜਵਾਬ। ਉਹ ਕਹਿੰਦੀ ਮੈਂ ਨਹੀਂ ਵਿਆਹ ਕਰਾਉਣਾ, ਮੈਂ ਉੱਥੇ ਹੀ ਜਾਣਾ। ਹੁਣ ਉਹਨੂੰ ਉੱਥੇ ਹੀ ਤੋਰ ਦੋ ਜਿੱਥੇ ਕਹਿੰਦੀ ਉਹ।
ਜਾਂਦੇ ਜਿੱਥੇ ਜਾਂਦੀ ਫਿਰ ਘਲਾ ਇਹਨੂੰ ਉੱਥੇ ਹੀ।
ਮਨਪ੍ਰੀਤ, ਤੂੰ ਉੱਥੇ ਮੰਨੇ ਕੇ ਘਰ ਹੀ ਜਾਣਾ ਫਿਰ?
ਭਾਬੀ ਉੱਥੇ ਹੀ ਜਾਣਾ ਵਾ, ਇੱਥੇ ਕਿਹੜਾ ਤੁਸੀਂ ਟਿਕਣ ਦਿੰਦੇ ਜੇ ਦੋਵੇਂ। ਉੱਥੇ ਕਮ ਸੇ ਕਮ ਇਹ ਤੇ ਨਹੀਂ ਨਾ ਕਹਿਣਗੇ ਵੀ ਤੇਰਾ ਦੂਜੇ ਥਾਂ ਵਿਆਹ ਕਰਨਾ ਵਾ, ਰੱਖਣਗੇ ਤੇ ਸਹੀ ਨਾ ਘਰ ਆਪਣੇ।
ਮੈਂ ਨਾ ਕਿੱਦਾਂ ਦੀਆਂ ਗੱਲਾਂ ਕਰਦੀ ਆਂਦੀ, ਮੈਨੂੰ ਟਿਕਣ ਨਹੀਂ ਦਿੰਦੇ। ਤੂੰ ਤੇ ਸਾਡੇ ਕਿਤੇ ਪੈਰੀ ਜੁੱਤੀ ਨਹੀਂ ਪੈਣ ਦਿੱਤੀ। ਅਸੀਂ ਕਦੀ ਐ ਨੂੰ ਜਾਂਦੇ ਸ਼ਰਾਈਆਂ ਨੂੰ, ਕਦੀ ਐ ਨੂੰ ਜਾਂਦੇ ਆ।
ਡੈਡੀ ਨਾ ਬਹੁਤਾ ਕਹੋ, ਪਹਿਲਾਂ ਵੀ ਉਹ ਕਾਲਜ ਜਾਂਦੀ ਸੀ, ਹੁਣ ਉੱਥੇ ਉਹਦੀ ਜ਼ਿੰਦਗੀ ਉਹਨੂੰ ਜੀ ਲੈਣ ਦੋ ਜਿੱਦਾਂ ਉਹ ਕਹਿੰਦੀ ਜੀ ਲੈਣ ਦੋ। ਜੇ ਹੁਣ
ਚੱਲ
ਡੈਡੀ ਤੇ ਮੇਰੇ 'ਚ ਗਲਤੀ ਕੱਢਦੇ ਆ, ਜਾਂ ਤੇ ਮੈਨੂੰ ਦੱਸੋ ਵੀ ਮੈਂ ਕਾਲਜ ਜਾਂਦੀ ਨੇ ਕੋਈ ਗਲਤੀ ਕੀਤੀ ਆ? ਇਹ ਤੇ ਮੇਰੇ ਕਰਮਾਂ ਦੇ ਵਿੱਚ ਹੀਗਾ, ਇਦਾਂ ਹੋਣਾ ਹੀਗਾ, ਜ਼ਿੰਦਗੀ ਖਰਾਬ ਮੇਰੀ ਉਹਨੇ ਕੀਤੀ ਸੀਗੀ।
ਜੇ ਬੱਚੇ ਦੀ ਮਾਂ ਬਣਨ ਵਾਲੀ ਤੂੰ ਦੱਸਿਆ ਕੋ ਨਹੀਂ ਸਾਨੂੰ? ਦੱਸਿਆ ਤੂੰ ਸਾਨੂੰ?
ਤੇ ਜੇ ਹੁਣ ਮੈਂ ਦੱਸਿਆ ਵਾ ਤੇ ਹੁਣ ਤੁਸੀਂ ਕਹਿਣ ਜੇ ਮੁੰਡਾ
ਤੂੰ ਹੁਣ ਐਂਡ ਤੇ ਆਣ ਕੇ ਦੱਸਿਆ, ਉਧਰੋਂ ਉਹਨੂੰ ਅਸੀਂ ਸਜ਼ਾ ਕਰਾਉਣ ਡਏ ਆ, ਉਧਰੋਂ ਤੂੰ ਹਾਂ ਦੱਸਣ ਡਈ ਆ।
ਤੇ ਉਹਨੂੰ ਹੋ ਲੈਣ ਦੋ ਸਜ਼ਾ, ਮੈਂ ਉਹਨੂੰ ਕਿਹਾ ਵਾ ਵੀ ਘਰ ਨੂੰ ਆ।
ਕਰਨ ਨੂੰ ਉਹਦੇ ਕਿ ਕਾਹਦੇ ਆਸਰੇ ਰਹਿਣਾ ਸੀ ਤੂੰ ਉੱਥੇ? ਆਖੀ ਜਾਨੀ ਮੈਂ ਉੱਥੇ ਜਾਣਾ ਉੱਥੇ ਜਾਣਾ, ਕਾਹਦੇ ਆਸਰੇ ਤੇ ਜਾਣਾ ਤੂੰ?
ਡੈਡੀ ਕੋਈ ਗੱਲ ਨਹੀਂ, ਇਹਨੂੰ ਉੱਥੇ ਤੋਰ ਦੋ ਉਹਨਾਂ ਘਰ। ਹੁਣ ਬੱਚੇ ਲੈ ਕੇ ਹੋਰ ਕਿਤੇ ਵੀ ਜਾਊ, ਬੱਚੇ ਦੀ ਵੀ ਜ਼ਿੰਦਗੀ ਖਰਾਬ, ਇਹਦੀ ਖਰਾਬ।
ਚੱਲ ਪੁੱਛ ਲੈ ਕੀ ਆਂਦੀ ਆ, ਪੁੱਛ ਲੈ। ਆਹ।
ਜੇ ਮੈਂ ਮਾਂ ਤੋਂ ਬਿਨਾਂ ਪਲ ਗਈ ਸੀਗੀ ਤੇ ਮੇਰਾ ਬੱਚਾ ਪਿਓ ਤੋਂ ਬਿਨਾਂ ਨਹੀਂ ਪਲ ਸਕਦਾ।
ਮਨਪ੍ਰੀਤ, ਤੈਨੂੰ ਤਾਂ ਪਤਾ ਡੈਡੀ ਦੇ ਸੁਭਾਅ ਦਾ, ਮੇਰੇ ਤੋਂ ਜ਼ਿਆਦਾ ਤਾਂ ਤੂੰ ਜਾਣਦੀ ਆ ਡੈਡੀ ਨੂੰ। ਚੱਲ ਕੋਈ ਗੱਲ ਨਹੀਂ, ਕਰਕੇ ਫੋਨ ਪੁੱਛਦੇ ਆ ਤੇਰੀ ਸੱਸ ਨੂੰ, ਕਿ ਪਤਾ ਆ ਹੀ ਜਾਣ ਲੈਣ, ਫਿਰ ਚੱਲ ਜੀ, ਕੋਈ ਗੱਲ ਨਹੀਂ। ਫਿਰ ਉੱਥੇ ਕੰਮ ਕਰਕੇ ਰੋਟੀ ਖਾਏਂਗੀ। ਉੱਥੇ ਵੀ ਤੇਰੀ ਜ਼ਿੰਦਗੀ ਨਾ ਉਹਨਾਂ ਨਰਕ ਬਣਾ ਦੇਣੀ, ਕੰਮ ਹੀ ਕਰਾ ਹੜਿਆ ਕਰਨਾ ਤੇਰੇ ਕੋਲ।
ਆਪਣੇ ਜੋਗਾ ਤੇ ਭਾਬੀ ਹਰ ਥਾਂ ਕਰਨਾ ਹੀ ਪੈਣਾ ਵਾ।
ਚੱਲ ਮੈਂ ਪੁੱਛਦੀ ਫੋਨ ਲਾ ਕੇ ਕੀ ਕਹਿੰਦੀ।
ਹਾਏ, ਕੋਈ ਦਿਖਣ ਨਹੀਂ ਡਿਆ, ਕਿੱਥੇ ਚਲ ਗਏ ਆ? ਜੋਤੀ, ਉਹ ਵੀ ਅੰਦਰ।
ਮਾਸੀ ਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਠੀਕ ਠਾਕ ਜੋਤੀ?
ਹਾਂਜੀ, ਤੁਸੀਂ ਠੀਕ ਜੀ?
ਹਾਂ, ਅਸੀਂ ਵੀ ਠੀਕ ਠਾਕ ਆ ਪੁੱਤ।
ਆਜੋ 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 ਅੰਦਰ, ਮੈਂ ਪਾਣੀ ਲਿਆਉਂਦੀ।
ਮਨਪ੍ਰੀਤ?
ਇੱਥੇ ਮਨਪ੍ਰੀਤ, ਕੋਈ ਗੱਲ ਨਹੀਂ।
ਅੱਛਾ।
ਹਾਂਜੀ, ਚਲੋ ਮੈਂ ਪਾਣੀ ਲਿਆਉਂਦੀ।
ਇੱਥੇ ਆ?
ਹਾਂਜੀ ਹਾਂਜੀ।
ਮਨਪ੍ਰੀਤ, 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 ਮਨਪ੍ਰੀਤ ਪੁੱਤ,
ਕੀ ਗੱਲ ਆ, ਲੰਮੀ ਪਈ ਪੁੱਤ? ਹੈਂ, ਘਰ ਨੂੰ ਨਹੀਂ ਆਉਣਾ ਤੂੰ? ਮੇਰਾ ਜੀ ਨਹੀਂ ਲੱਗਣ ਡਿਆ ਤੇਰੇ ਤੋਂ ਬਗੈਰ ਪੁੱਤ। ਹੈਂ, ਕਿੱਥੇ ਅੰਦਰ ਵੜ ਕੇ ਤੂੰ ਪਈ ਆ? ਘਰ ਹੋਵੇਂ, ਤੁਰਦੀ ਫਿਰਦੀ ਮੇਰੀਆਂ ਅੱਖਾਂ ਦੇ ਸਾਹਮਣੇ ਦੇ, ਮੈਨੂੰ ਵੀ ਚੰਗਾ ਲੱਗੇ ਕੋ ਹੈ। ਬੋਲ ਕੁਛ ਮਨਪ੍ਰੀਤ, ਕੀ ਗੱਲ ਵਾ? ਹਾਏ ਰੱਬਾ, ਦੱਸ, ਮੈਂ ਤੇ ਪੁੱਤ ਤੈਨੂੰ ਲੈਣ ਆਈ ਆ।
ਆਹ ਲਓ ਮਾਸੀ ਜੀ, ਪਾਣੀ ਪੀ ਲਓ। ਏਦਾਂ ਨਾ ਕਰੋ, ਉਹ ਤਾਂ ਅੱਗੇ ਪਹਿਲਾਂ ਬੜੀ ਦੁਖੀ ਹੈ।
ਕੀ ਗੱਲ ਵਾ, ਇਹਨੂੰ ਲੰਮੀ ਕਿਉਂ ਪਈ ਆ ਪੁੱਤ?
ਠੀਕ ਆ, ਕੋਈ ਗੱਲ ਨਹੀਂ।
ਲੈ ਪਾਣੀ ਪੀ ਲੈ ਪੁੱਤ, ਪੀ ਲੈ ਥੋੜਾ ਜਿਹਾ।
ਨਹੀਂ, ਪੀਓ ਤੁਸੀਂ।
ਤੁਸੀਂ ਸੁਣਾਓ, ਪਰਿਵਾਰ ਸਭ ਠੀਕ ਠਾਕ ਜੀ?
ਠੀਕ ਠਾਕ ਪੁੱਤ, ਪਰਿਵਾਰ ਕਾਹਦਾ ਰਹਿ ਗਿਆ? ਪਰਿਵਾਰ ਤਾਂ ਖੇਰੂ ਖੇਰੂ ਹੀ ਹੋ ਗਿਆ ਇੱਕ ਹਿਸਾਬ ਦਾ। ਕੰਧੀ ਬਰੂਹੀ ਲੱਗਦੀ ਫਿਰਦੀ ਆ, ਉਹ ਨਜ਼ਰ ਨਹੀਂ ਆਉਂਦਾ। ਹਾਰ ਕੇ ਮੈਂ ਜੋਤੀ ਨੂੰ ਆਖਿਆ ਚੱਲੀਏ।
ਇਹੋ ਤੇ ਮੈਂ ਕਹਿਣ ਲੱਗੀ ਵੀ ਜੋਤੀ ਨੂੰ ਨਾਲ ਲੈ ਆਉਂਦੇ ਤੁਸੀਂ।
ਉਹਨਾਂ ਨੇ ਤਾਂ ਭੈਣਾ ਕੰਨ ਨਹੀਂ ਕੀਤਾ। ਸ਼ਰੀਕ ਕੀ ਆਂਦੇ ਹੁੰਦੇ, ਸਿਰੇ ਲਾ ਕੇ ਨਹੀਂ ਢੁੱਕਦੇ ਔਰ ਸਾਰੇ ਕੰਮ ਕਰਦੇ ਆ। ਕਿਤੇ ਮੈਂ ਬੜਾ ਆਖਿਆ ਚੱਲੀਏ ਨਹੀਂ ਮਨਪ੍ਰੀਤ ਨੂੰ ਲੈ ਆਈਏ।
ਤੇ ਭਾਜੀ ਵੱਲੋਂ ਕੀ ਹੁਣ ਦੱਸਦੇ?
ਭਾਜੀ ਦੇ ਵੀ ਕਰਮਾਂ 'ਚ ਫਰਕ ਵਾ ਪੁੱਤ। ਮਨਪ੍ਰੀਤ, ਇੱਧਰ ਮੂੰਹ ਕਰ, ਗੱਲ ਕਰ ਪੁੱਤ।
ਫਰਕ ਕਾਹਦਾ ਮੰਮੀ, ਉਹਨੇ ਤੇ ਸਾਰਿਆਂ ਦੀ ਜ਼ਿੰਦਗੀ ਤਬਾਹ ਕੀਤੀ ਹੈ।
ਪੁੱਤ, ਕੋਈ ਮਾਪਾ ਚਾਹੁੰਦਾ ਵਾ ਸਾਡੇ ਬੱਚੇ ਨਾਲ ਇਦਾਂ ਹੋਵੇ, ਅਸੀਂ ਦੁਖੀ ਹੋਈਏ? ਹੈਂ, ਤੂੰ ਦੱਸ ਦੇ, ਤੈਨੂੰ ਦੁੱਖ ਨਹੀਂ ਮਾਸਾ ਵੀ ਮਨਜੋਤ ਦਾ?
ਜਿਹਨੇ ਇੰਨੀਆਂ ਜ਼ਿੰਦਗੀਆਂ ਤਬਾਹ ਕੀਤੀਆਂ, ਉਹਦਾ ਕਾਹਦਾ ਦੁੱਖ ਆ?
ਨਾ ਪੁੱਤ, ਏਦਾਂ ਨਾ ਕਹਿ, ਮੇਰੇ ਤੇ ਦਿਲ ਨੂੰ ਬਲੇਡ ਪੈਂਦੇ ਜਦੋਂ ਤੂੰ ਏਦਾਂ ਕਹਿੰਨੀ ਆ। ਤੂੰ ਤਾਂ ਉਹਦੀ ਘਰ ਵਾਲੀ ਆ, ਉਹਦੀ ਮਾਲਕ ਵਾਂ, ਤੂੰ ਤਾਂ ਨਾ ਏਦਾਂ ਕਹਿ।
ਇੱਥੇ ਕੁੜੀ ਨੂੰ ਹੀ ਇੰਨਾ ਦੁੱਖ ਨਹੀਂ ਆਉਣ ਦਿੱਤਾ ਕਦੀ, ਤੁਹਾਡੇ ਘਰ ਆ ਕੇ ਜਿਹੜੀ ਦੁੱਖਾਂ 'ਚ ਘਿਰ ਗਈ।
ਪੁੱਤ, ਮੈਂ ਚਾਹੁੰਦੀ ਸੀ ਵੀ ਏਦਾਂ ਹੋਵੇ? ਮੈਂ ਤਾਂ ਫੁੱਲਾਂ ਵਾਂਗੂ ਰੱਖੀ ਸੀ, ਪੁੱਛੋ ਹਾਂ, ਤੁਹਾਡੇ ਸਾਹਮਣੇ ਹੀ ਆ।
ਮੈਂ ਤੇ ਕਿਤੇ ਇਹਨੂੰ ਕੋਈ ਕੰਮ ਨਹੀਂ ਕਰਨ ਦਿੰਦੀ। ਕਿਤੇ ਮੈਂ ਬਾਜ਼ਾਰ ਜਾਣਾ, ਮੈਂ ਸੌ ਸੌ ਚੀਜ਼ਾਂ ਇਹਦੇ ਵਾਸਤੇ ਲਿਆਉਣੀਆਂ, ਕਿਤੇ ਸੂਟਾਂ ਨਾਲ ਦੇ ਸੈੱਟ ਲਿਆਉਣੇ।
ਮਾਸੀ ਜੀ, ਚੀਜ਼ਾਂ ਨਾਲ ਨਹੀਂ ਬੰਦਾ ਖੁਸ਼ ਹੁੰਦਾ ਜੇ ਉਹਦਾ ਘਰ ਵਾਲਾ ਹੀ ਚੰਗਾ ਨਾ ਹੋਏ। ਚੀਜ਼ਾਂ ਨੂੰ ਕੀ ਅੱਗ ਲਾਉਣੀ ਹੈ ਜੇ ਬੰਦਾ ਹੀ ਨਹੀਂ ਚੰਗਾ? ਹੁਣ ਉਹਨਾਂ ਦੀ ਤਾਂ ਕੀਤੇ ਦੀ ਸਜ਼ਾ ਉਹਨਾਂ ਨੂੰ ਮਿਲਣ ਡਈ ਭਾਜੀ ਨੂੰ।
ਪੁੱਤ, ਸਜ਼ਾ ਤੇ ਜ਼ਰੂਰ ਮਿਲਣ ਡਈ ਆ, ਪਰ ਸਜ਼ਾ ਮਾਫ ਵੀ ਹੋ ਜਾਂਦੀ ਆ। ਇਹ ਜਾਵੇ ਉੱਥੇ ਜਾ ਕੇ ਉਹਨਾਂ ਨੂੰ ਆਖੇ ਮੇਰੇ ਬੰਦੇ ਨੂੰ ਛੱਡ ਦੋ, ਮੈਂ ਇਕੱਲੀ ਆ, ਮੈਂ ਕੀ ਕਰੂੰਗੀ, ਤੇ ਆਪੇ ਕੁਛ ਨਾ ਕੁਛ ਪੁੱਤ ਕਰਨ ਹੀ ਨਾ।
ਮੰਮੀ, ਕੱਲੀ ਰਹਿਣਾ ਮਨਜ਼ੂਰ ਆ, ਪਰ ਉਹਨੂੰ ਸਜ਼ਾ ਤੋਂ ਬਿਨਾਂ ਨਹੀਂ ਰਹਿਣ ਦੇਣਾ। ਉਹ ਆਪਣੀ ਸਜ਼ਾ ਭੁਗਤੂਗਾ, ਫੇਰ ਹੀ ਉਹਨੂੰ ਪਤਾ ਲੱਗਣਾ ਵਾ ਕਿੱਦਾਂ ਮੈਂ ਉਹਦਾ ਅਮਨ ਦਾ ਕਤਲ ਕੀਤਾ, ਕਿੱਦਾਂ ਉਹਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ।
ਮਨਪ੍ਰੀਤ, ਤੂੰ ਸੁਪਨੇ 'ਚ ਗੱਲਾਂ ਕਰਨ ਡਈ ਆ ਕਿ ਉਦਾਂ ਹੀ ਸੱਚੀ ਮੁੱਚੀ ਕਰਨ ਡਈ ਆ ਗੱਲਾਂ? ਮੈਨੂੰ
ਮੰਮੀ, ਮੈਨੂੰ ਉਹਦੇ ਨਾਲ ਨਫ਼ਰਤ ਵਾ ਤੇ ਉਹ ਏਡੀ ਛੇਤੀ ਪਿਆਰ ਦੇ ਵਿੱਚ ਨਹੀਂ ਬਦਲਦੀ ਹੁੰਦੀ।
ਤੇ ਪੁੱਤ ਮੈਂ ਕੀ ਕਰਾਂ ਫਿਰ? ਮੈਨੂੰ ਵੀ ਦੱਸ ਦੇ ਨਾ, ਫਿਰ ਮੈਨੂੰ ਵੀ ਦੱਸ ਦੇ ਮੈਂ ਕੀ ਕਰਾਂ।
ਜੇ ਉਹਦਾ ਪਿਆਰ ਨਫ਼ਰਤ ਵਿੱਚ ਬਦਲ ਕੇ ਇੰਨਾ ਕੁੜੀਆਂ ਨਾਲ ਉਹਨੇ ਧੋਖੇ ਕੀਤੇ ਆ।
ਪੁੱਤ, ਕੋਈ ਮਾਪਾ ਚਾਹੁੰਦਾ ਵਾ ਸਾਡਾ ਧੀ ਪੁੱਤ ਇਦਾਂ ਦਾ ਨਿਕਲੇ? ਮੈਂ ਚਾਹੁੰਦੀ ਆ? ਮਾਪੇ ਜਨਮ ਦਿੰਦੇ ਆ, ਕਰਮ ਨਹੀਂ ਦਿੰਦੇ।
ਤੇ ਸਮਝਾ ਤਾਂ ਸਕਦੇ ਨਾ ਮਾਸੀ ਜੀ, ਆਪਣੇ ਬੱਚੇ ਨੂੰ ਸਮਝਾ ਤਾਂ ਸਕਦੇ ਨੇ ਆਹ ਕੰਮ ਗਲਤ ਵਾ, ਇਹ ਗਲਤ ਨਹੀਂ ਕਰਨਾ, ਇਹ ਤਾਂ ਕਹਿ ਸਕਦੇ ਕਿ ਨਹੀਂ?
ਪੁੱਤ, ਬੱਚਾ ਗਲਤ ਨਹੀਂ ਸੀ। ਕੀ ਪਤਾ ਅਮਨ ਨੇ ਕੀ ਉਹਨੂੰ ਮਾੜਾ ਚੰਗਾ ਕਿਹਾ ਵਾ, ਕੀ ਹੋਇਆ ਕੀ ਨਹੀਂ। ਮੈਂ ਤੇ ਘਰ ਹੀ ਨਹੀਂ ਹੈਗੀ, ਮੈਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ। ਪੁੱਤ, ਪਿਛਲੀਆਂ ਗੱਲਾਂ ਨਾ ਪੁੱਟੋ ਨਾ। ਮਨਪ੍ਰੀਤ, ਇਦਾਂ ਸਾਰੀਆਂ ਗੱਲਾਂ ਤੂੰ ਦੱਸੀਆਂ ਹੋਣੀਆਂ ਇੱਥੇ ਆਣ ਕੇ, ਤਾਂ ਹੀ ਜੋਤੀ ਇੰਨੀਆਂ ਗੱਲਾਂ ਕਰਨ ਡਈ ਆ, ਤਾਂ ਹੀ ਜੋਤੀ ਨੂੰ ਮੌਕਾ ਮਿਲ ਗਿਆ ਇੰਨੀਆਂ ਗੱਲਾਂ ਕਰਨ ਦਾ।
ਪਰ ਮੰਮੀ, ਪਰ ਗੱਲ ਤੇ ਆਪਾਂ ਭੁਲਾ ਦਾਂਗੇ, ਉਹਨੂੰ ਵੀ ਭੁਲਾ ਦਾਂਗੇ, ਪਰ ਜਿਹੜਾ ਜੁਰਮ ਆ ਨਾ, ਉਹਨੂੰ ਨਹੀਂ ਭੁਲਾ ਸਕਦਾ ਕੋਈ।
ਮਾਸੀ ਜੀ ਤਾਂ ਖੁਦ ਜੁਰਮ ਦਾ ਸਾਥ ਦੇਣ ਡੇ ਆ।
ਪੁੱਤ, ਮੈਂ ਇੱਥੇ ਆਉਂਦੀ ਸੀ, ਮੇਰੀ ਕਿੰਨੀ ਡੀਕ ਹੁੰਦੀ ਸੀ, ਮੈਂ ਆਪਣੇ ਕੁੜਮਾਂ ਦੇ ਚੱਲੀ ਆ। ਅੱਜ ਮੈਂ ਆਈ ਆ, ਅੱਜ ਮੇਰੀ ਬੇਇੱਜ਼ਤੀ ਹੋਣ ਡਈ ਆ।
ਬੇਇੱਜ਼ਤੀ ਨਹੀਂ, ਇੱਜ਼ਤ ਤੁਹਾਡੀ ਫਿਰ ਵੀ ਅਸੀਂ ਓਨੀ ਕਰਨ ਡੇ ਆ, ਪਰ ਇੱਕ ਅਸੀਂ ਇਹ ਕਰਨ ਡੇ ਵੀ ਗੁਨਾਹ ਦਾ ਜਿਹੜਾ ਤੁਸੀਂ ਸਾਥ ਦੇਣ ਡੇ ਜੇ, ਅਜੇ ਵੀ ਮੁੜ ਕੋੜ ਤੁਸੀਂ ਉਹਨਾਂ ਦੀ ਗੱਲ ਸਾਈਡ ਲੈਣ ਡੇ ਜੇ।
ਚੱਲ ਪੁੱਤ, ਗੁਨਾਹ ਤੇ ਹੋ ਗਿਆ, ਮੰਨ ਵੀ ਲਿਆ, ਸਭ ਕੁਝ ਹੋ ਗਿਆ ਵਾ। ਪ੍ਰੀਤ, ਬਥੇਰੀ ਸਜ਼ਾ ਭੁਗਤ ਲਈ ਮਨਜੋਤ ਨੇ, ਹੁਣ ਉਹਨੂੰ ਕਿਸੇ ਤਰ੍ਹਾਂ ਕਢਾਓ, ਹੋਰ ਸਜ਼ਾ ਨਾ ਦਵਾਓ ਉਹਨੂੰ।
ਨਾ ਨਾ ਨਾ, ਉਹ ਆਪਣੀ ਸਜ਼ਾ ਭੁਗਤੂਗਾ।
ਸਤਿ ਸ੍ਰੀ ਅਕਾਲ ਭਾਜੀ।
ਆਪਣੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤੇ ਤੁਹਾਡੀ ਸਾਡੀ ਉਦੋਂ ਦੀ ਹੋ ਜਾਣੀ ਸੀ, ਆ ਸਾਡੀ ਕੁੜੀ ਨਹੀਂ ਮੰਨਦੀ। ਇਹ ਮੰਨ ਜਾਂਦੀ ਤੇ ਉਦੋਂ ਦੀ ਸਤਿ ਸ੍ਰੀ ਅਕਾਲ ਹੀ।
ਇੱਥੇ ਡੈਡੀ ਬੈਠ, ਆ ਕੁਰਸੀ ਲਾ ਕੇ ਕਰਨ, ਮੈਂ ਚਾਹ ਬਣਾ ਕੇ ਲਿਆਵਾਂ।
ਬਾਕੀ ਜਿਹੜੀ ਤੁਸੀਂ ਸਜ਼ਾ ਦੀ ਗੱਲ ਕਰਨ ਡਏ ਆ ਨਾ, ਆਪਣੀ ਕੀਤੀ ਦਾ ਫਲ ਉਹਨੂੰ ਪਾ ਲੈਣ ਦਿਓ।
ਭਾਜੀ, ਤੁਹਾਡੀ ਧੀ ਤੇ ਮੇਰਾ ਪੁੱਤ ਕੋਈ ਫਰਕ ਨਹੀਂਗਾ, ਨਾ ਧੱਕਾ ਕਰੋ ਤੁਸੀਂ। ਮੇਰੀ ਧੀ ਵੀ ਆਪਣੇ ਘਰ ਜਾਵੇ, ਮੈਂ ਲੈਣ ਆਈ ਇਹਨੂੰ।
ਕੋਈ ਨਹੀਂ, ਜੇ ਤੁਸੀਂ ਧੀ ਨੂੰ ਲੈਣ ਆਏ ਆ, ਲੈ ਜਾਓ ਬੇਸ਼ੱਕ, ਉਹਨੂੰ ਉੱਥੇ ਸਜ਼ਾ ਪਾ ਲੈਣ ਦਿਓ ਆਪਣੀ।
ਮਨਪ੍ਰੀਤ, ਡੈਡੀ ਆਪਣੇ ਨੂੰ ਕਹਿ, ਮੈਂ ਤੇ ਹੱਥ ਜੋੜਨ ਡਈ ਆ, ਭਾਜੀ ਨਾ ਇਦਾਂ ਕਰੋ, ਨਾ ਇਦਾਂ ਕਰੋ। ਕਿਸੇ ਵੇਲੇ ਤੇ ਆਂਦੇ ਹੁੰਦੇ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਆ, ਫੇਰ ਵੀ ਤੁਹਾਡਾ ਜਵਾਈ ਆ, ਜਵਾਈ ਆ ਤੁਹਾਡਾ।
ਮੇਰੇ ਹੱਥ ਵਸ ਕੋਹ ਨਹੀਂਗਾ। ਇਹ ਹੁਣ ਜੱਜ ਦੇ ਹੱਥ ਵਸ ਆ, ਜੋ ਕਰਨਾ ਉਹਨਾਂ ਨੇ ਕਰਨਾ ਹੁਣ।
ਨਾ ਭਾਜੀ, ਜੱਜ ਤੱਕ ਨਾ ਜਾਣ ਦਿਓ, ਇੱਥੋਂ ਹੀ ਕਢਾ ਦਿਓ ਮੇਰੇ ਪੁੱਤ ਨੂੰ। ਵੇਖ ਲਓ ਮੈਂ ਹੱਥ ਬੰਨ੍ਹਦੀ ਤੁਹਾਡੇ ਗਾੜੀ।
ਨਾ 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 ਨਾ,
ਮਨਪ੍ਰੀਤ ਕਹਿ ਆਪਣੇ ਡੈਡੀ ਨੂੰ ਪੁੱਤ।
ਜਿੰਨਾ ਦੁਖੀ ਤੁਹਾਡੇ ਮੁੰਡੇ ਨੇ ਸਾਨੂੰ ਕੀਤਾ ਨਾ, ਸਾਨੂੰ ਪਤਾ ਤੇ ਜਾਂ ਸਾਡੇ ਰੱਬ ਨੂੰ ਪਤਾ। ਇੱਥੇ ਰੋਣ ਦਾ ਕੋਈ ਫਾਇਦਾ ਨਹੀਂਗਾ।
ਭਾਜੀ, ਮੈਂ ਤੇ ਬੜੇ ਹੰਮੇ ਦਾਅਵੇ ਨਾਲ ਆਈ ਆ, ਮੈਂ ਨਾਲੇ ਮਨਪ੍ਰੀਤ ਨੂੰ ਲਿਆਉਣੀ ਆ। ਮੇਰਾ ਕੌਣ ਵਾ ਹੁਣ ਤੁਸੀਂ ਇਹ ਦੱਸੋ, ਕੋਈ ਹੈਗਾ ਮੇਰਾ?
ਜੇ ਤੁਸੀਂ ਕਹਿੰਦੇ ਆ ਨਾ ਸਾਡਾ ਨਹੀਂ ਕੋਈ ਹੈਗਾ, ਤੇ ਅਮਨ ਦੇ ਪਿਓ ਵੱਲ ਜਾ ਕੇ ਵੇਖੋ ਇੱਕ ਵਾਰ, ਕਿੱਦਾਂ ਉਹ ਰਿੜ ਰਿੜ ਕੇ ਆਪਣੀ ਜ਼ਿੰਦਗੀ ਕੱਟਣ ਡਿਆ। ਧੀ ਉਹਦੀ ਮਾਰਤੀ ਤੁਸੀਂ, ਘਰ ਵਾਲੀ ਉਹਦੀ ਮਰ ਗਈ, ਉਹਨੂੰ ਵੇਖਿਆ ਜਾ ਕੇ? ਜਾਓ ਇੱਕ ਵਾਰ ਉਹਦੇ ਵੱਲ ਵੀ। ਰਹਿੰਦੀ ਖੁੰਦੇ ਤੁਸੀਂ ਆ ਸਾਡੇ ਤੇ ਕਸਰ ਕੱਢ ਦਿੱਤੀ।
ਭਾਜੀ ਪਿਛਲੀਆਂ ਗੱਲਾਂ ਨਾ ਦੇੜੋ ਹੁਣ, ਹੁਣ ਅੱਜ ਦੀ ਗੱਲ ਕਰੋ ਜਿਹੜੀ ਚੱਲਣ ਡਈ ਆ।
ਪਿਛਲੀਆਂ ਗੱਲਾਂ ਤੋਂ ਹੀ ਗੱਲ ਸ਼ੁਰੂ ਹੋਈ ਸੀ, ਅਸੀਂ ਕਿੱਦਾਂ ਭੁੱਲ ਜਾਈਏ? ਤੁਸੀਂ ਤੇ ਬੜੇ ਛੇਤੀ ਪੋਲੇ ਜੇ ਮੂੰਹ ਨਾਲ ਕਹਿਤਾ ਪਿਛਲੀਆਂ ਗੱਲਾਂ ਭੁੱਲ ਜਾਓ, ਪਰ ਸਾਨੂੰ ਨਹੀਂ ਜੇ ਭੁੱਲਦੀਆਂ।
ਆ ਲਓ ਮਾਸੀ ਜੀ, ਚਾਹ ਪੀਓ। ਏਦਾਂ ਨਾ ਕਰੋ, ਚਾਹ ਪੀਓ।
ਨਹੀਂ, ਚਾਹ ਨਹੀਂ ਪੀਣੀ। ਚੱਲ ਮਨਪ੍ਰੀਤ ਚੱਲੀਏ।
ਚਾਹ ਤਾਂ ਪੀ ਲਓ, ਚੱਲ ਜੂਗੀ ਉਹ ਤੁਹਾਡੇ ਨਾਲ।
ਜੋਤੀ, ਕਰ ਦੋ ਤਿਆਰ ਮਨਪ੍ਰੀਤ ਨੂੰ, ਮੈਂ ਲੈ ਕੇ ਜਾਣਾ ਵਾ।
ਜੀ ਕਰਦਾ ਵਾ ਤੇਰਾ ਜਾਣ ਨੂੰ? ਜਾਣਾ ਵਾ ਉੱਥੇ?
ਚੰਗਾ ਹੋਇਆ ਪੁੱਤ, ਜਾਣਾ ਤੇ ਵਧੀਆ ਆਖਿਆ ਤੂੰ ਜਾਣਾ ਵਾ, ਤੇਰੇ ਤੋਂ ਬਗੈਰ ਮੈਂ ਕਾਹਦੇ ਜੋਗੀ ਆ।
ਆ ਚਾਹ ਪੀ ਲਓ ਮਾਸੀ ਜੀ, ਠੰਡੀ ਹੋਣ ਡਈ ਆ।
ਲੈ ਪੀ ਲਾ ਚਾਹ ਹੁਣ, ਮੈਂ ਵੀ ਪੀ ਲਾਂ, ਤੇ ਹੋ ਜਾ ਤਿਆਰ ਫਟਾਫਟ ਮੇਰਾ ਪੁੱਤ। ਭਾਜੀ ਆਇਓ ਤੁਸੀਂ ਵੀ ਮੁੜ ਕੇ ਮਿਲਣ ਮਨਪ੍ਰੀਤ ਨੂੰ, ਹੁਣ ਮੈਂ ਲੈ ਜਾਣਾ ਇਹਨੂੰ। ਆ ਲੈ ਲਓ, ਤੁਸੀਂ ਵੀ ਪੀ ਲਓ ਚਾਹ।
ਅਦਾਲਤ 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 ਸਾਰੇ ਪਰਿਵਾਰ ਇਸ ਫੈਸਲੇ ਤੇ ਪਹੁੰਚੇ ਕਿ ਮਨਜੋਧ ਸਿੰਘ ਨੂੰ ਧਾਰਾ 503 ਤੇ 506 ਦੇ ਤਹਿਤ 7 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ।
ਸੀਰਤ, ਕੀ ਤੇਰਾ ਫਾਇਦਾ ਹੋਇਆ ਪੜ੍ਹਾਈ ਕੀਤੀ ਦਾ? ਕੀ ਫਾਇਦਾ ਹੋਇਆ ਤੇਰੀਆਂ ਡਿਗਰੀਆਂ ਦਾ? ਮੇਰੇ ਪੁੱਤ ਨੇ ਇੰਨਾ ਪੈਸਾ ਤੇਰੇ ਤੇ ਲਾਤਾ, ਕੀ ਤੂੰ ਉਹਨੂੰ ਬਾਹਰ ਨਹੀਂ ਕਢਾ ਸਕੀ?
ਮੰਮੀ ਜੀ, ਇਹ 'ਚ ਮੇਰਾ ਵਾਹ ਹੀ ਨਹੀਂ ਚੱਲਿਆ। ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ, ਪਰ ਹਾਈ ਕੋਰਟ ਵਾਲਿਆਂ ਨੇ ਮੇਰੀ ਐਪਲੀਕੇਸ਼ਨ ਐਕਸੈਪਟ ਹੀ ਨਹੀਂ ਕੀਤੀ। ਤੁਸੀਂ ਫਿਕਰ ਨਾ ਕਰੋ, ਮੈਂ ਹੁਣ ਸੁਪਰੀਮ ਕੋਰਟ ਜਾਊਂਗੀ ਤੇ ਐਪਲੀਕੇਸ਼ਨ ਉੱਥੇ ਦਊਂਗੀ। ਮੈਂ ਵੀ ਚਾਹੁੰਦੀ ਹਾਂ ਵੀ ਮਨਜੋਤ ਦੀ ਸਜ਼ਾ ਘਟ ਜੇ, ਪਰ ਮੈਂ
ਜੇ ਤੇਰੇ ਕੋਲ ਨਹੀਂ ਸੀ ਨਾ ਇਹ ਕੰਮ ਹੁੰਦਾ, ਸਾਨੂੰ ਉਰੋਂ ਦਾ ਦੱਸ ਦਿੰਦੀ, ਆਪਾਂ ਕੋਈ ਹੋਰ ਵਕੀਲ ਕਰ ਲੈਂਦੇ।
ਲਾਰਿਆਂ ਵਿੱਚ ਕਿਉਂ ਰੱਖਿਆ ਸੀ ਉਦੋਂ ਦਾ?
ਨਹੀਂ
ਤੂੰ ਸਾਡੇ ਨਾਲ ਧੋਖਾ ਕੀਤਾ ਪੁੱਤ, ਸਾਨੂੰ ਹਿੱਕ ਨਾਲ ਲਾ ਕੇ ਮਾਰਿਆ ਤੂੰ।
ਨਹੀਂ ਮੰਮੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਹੁਣ ਵੀ ਕਹਿਣੀ ਆ ਵੀ ਮੈਂ ਤਾਂ ਜਿੰਨੀ ਕੋਸ਼ਿਸ਼ ਹੋਊਗੀ ਮੈਂ ਉਨੀ ਕਰੂੰਗੀ, ਪਰ ਮੈਂ ਮਨਜੋਤ ਨੂੰ ਬਾਹਰ ਤਾਂ ਨਹੀਂ ਲਿਆ ਸਕਦੀ, ਉਹਦੀ ਸਜ਼ਾ ਘੱਟ ਕਰਵਾ ਸਕਦੀ ਆ।
ਸਜ਼ਾ ਕਿੱਥੋਂ ਘੱਟ ਹੋਣੀ ਆ? ਇੰਨੀਆਂ ਧਾਰਾਂ ਲਾਤੀਆਂ, ਇੰਨਾ ਕੁਛ ਉਹਨਾਂ ਨੇ ਕਹਿਤਾ ਵਾ।
ਕੋਈ ਗੱਲ ਨਹੀਂ ਮੰਮੀ ਜੀ, ਤੁਹਾਡੇ ਨਾਲੋਂ ਜ਼ਿਆਦਾ ਮੈਨੂੰ ਕਿਤੇ ਦੁੱਖ ਆ ਵੀ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਪਰ ਮੈਂ ਹੁਣ ਵੀ ਨਹੀਂ ਵਾਅਦੇ ਤੋਂ ਮੁੱਕਰਦੀ। ਮੈਂ ਸੁਪਰੀਮ ਕੋਰਟ ਜਾਊਂਗੀ ਦੀਦੀ, ਤੁਸੀਂ ਮੇਰੀ ਗੱਲ ਦਾ ਯਕੀਨ ਤਾਂ ਕਰੋ।
ਜਦੋਂ ਤੇਰੀ ਹਾਈ ਕੋਰਟ ਨੇ ਨਹੀਂ ਸੁਣੀ, ਤੇਰੀ ਸੁਪਰੀਮ ਕੋਰਟ ਨੇ ਕਿੱਥੋਂ ਸੁਣ ਲੈਣੀ ਆ? ਮੈਨੂੰ ਤੇ ਲੱਗਦਾ ਤੂੰ ਸਭ ਝੂਠ ਵਾ, ਧੋਖਾ ਕਰਨ ਡਈ ਸਾਡੇ ਨਾਲ।
ਪਹਿਲਾਂ ਵੀ ਵਾਅਦੇ ਕਰਦੀ ਰਹੀ, ਹੁਣ ਵੀ ਵਾਅਦੇ ਕਰਦੀ ਰਹਿ ਗਈ, ਬਸ ਤੂੰ ਕਿਸੇ ਕੰਮ ਦੀ ਨਹੀਂ ਨਿਕਲੀ ਤੂੰ।
ਨਹੀਂ ਦੀਦੀ,
ਤੂੰ ਤੇ ਫੇਰ ਆਪਣੇ ਘਰ ਚਲ ਜਾਣਾ ਵਾ, ਮੇਰਾ ਪੁੱਤ ਤੇ ਮੇਰੇ ਹੱਥ 'ਚ ਫੇਰ ਨਾ ਆਇਆ।
ਨਹੀਂ ਮੰਮੀ, ਜੇ ਹਾਈ ਕੋਰਟ ਵਾਲਿਆਂ ਨੇ ਨਹੀਂ ਨਾ ਸੁਣੀ, ਸੁਪਰੀਮ ਕੋਰਟ ਵਾਲੇ ਤਾਂ ਸੁਣਨਗੇ ਹੀ। ਨਾਲੇ ਸੁਪਰੀਮ ਕੋਰਟ ਚ ਆਪਾਂ ਉਦੋਂ ਹੀ ਜਾਂਦੇ ਹਾਂ ਜਦੋਂ ਹਾਈ ਕੋਰਟ ਵਾਲੇ ਨਹੀਂ ਸੁਣਦੇ। ਤੁਸੀਂ ਮੇਰੀ ਗੱਲ ਦਾ ਯਕੀਨ ਤਾਂ ਕਰੋ, ਮੈਂ ਕਿਹੜਾ ਤੁਹਾਡੇ ਤੋਂ ਭੱਜ ਰਹੀ ਆ।
ਯਕੀਨ ਤੇ ਮੈਨੂੰ ਤਾਂ ਆਉਂਦਾ ਵਾ ਜੇ ਮੇਰਾ ਪੁੱਤ ਅੱਜ ਮੇਰੇ ਨਾਲ ਘਰ ਜਾਂਦਾ ਤੇ ਫੇਰ ਯਕੀਨ ਹੀ ਮੈਨੂੰ। ਸਾਡਾ ਲੱਗੇ ਲਗਾਏ ਪੈਸੇ ਦਾ ਅੱਜ ਮੁੱਲ ਪੈ ਜਾਂਦਾ ਸਾਰਾ।
ਤਾਈ ਐਵੇਂ ਦੇ ਚ ਬਹਿਸ ਕਰਨ, ਹੁਣ ਕੁਝ ਨਹੀਂ ਚ ਹੋਣਾ।
ਇੱਕ ਮਿੰਟ।
ਕੀ ਗੱਲ?
ਮੈਂ ਗੱਲ ਕਰਨੀ ਹੈ ਵਕੀਲ ਨਾਲ।
ਹੁਣ ਕੀ ਗੱਲ ਕਰਨੀ ਹੈ? ਫਿਰ ਕੇਸ ਵੀ ਹਾਰ ਗਈ ਤੇ ਘਰੋਂ ਵੀ ਹਾਰ ਗਈ।
ਇੱਕ ਮਿੰਟ ਕਰਨੀ ਆ।
ਚੱਲ ਕਰ ਲਾ, ਕਰ ਲਾ, ਆ ਵੀ ਛੱਡ ਦੇ ਤੂੰ।
ਕਰ ਸਕਦਾ ਕਿ ਨਹੀਂ? ਸੀਰਤ, ਮੈਨੂੰ ਆਪਣੀ ਗੁਨਾਹ ਦੀ ਸਜ਼ਾ ਮਿਲਣੀ ਮਿਲਣੀ ਆ ਤੇ ਤੂੰ ਨਾ ਟਾਈਮ ਗਾਲ ਤੇ ਤੂੰ ਆਪਣੀ ਲਾਈਫ ਨਾ ਅੱਗੇ ਵਧ ਤੇ ਤੇਰਾ ਘਰ ਵਾਲਾ ਬਹੁਤ ਚੰਗਾ ਇਨਸਾਨ ਵਾ।
ਮਨਜੋਤ, ਮੈਨੂੰ ਮਾਫ ਕਰ ਦੇ, ਪਰ ਮੈਂ ਹਲੇ ਵੀ ਕੋਸ਼ਿਸ਼ ਕਰੂੰਗੀ। ਮੈਂ ਸੁਪਰੀਮ ਕੋਰਟ 'ਚ ਐਪਲੀਕੇਸ਼ਨ ਲਾਉਂਗੀ ਵੀ ਤੇਰੀ ਸਜ਼ਾ ਘੱਟ ਹੋ ਜੇ। ਹਾਈ ਕੋਰਟ ਵਾਲੇ ਨੇ ਮੇਰੀ ਐਪਲੀਕੇਸ਼ਨ ਐਕਸੈਪਟ ਹੀ ਨਹੀਂ ਕੀਤੀ।
ਚੱਲ ਕੋਈ ਗੱਲ ਨਹੀਂ, ਮੈਨੂੰ ਪਤਾ ਤੂੰ ਕੋਸ਼ਿਸ਼ ਕੀ।
ਮਨਜੋਤ।
ਮੰਮੀ ਨਾ, ਮੰਮੀ, ਮੰਮੀ।
ਨਾ ਜਾ ਪੁੱਤ।
ਮੰਮੀ, ਮੇਰੀ ਗੱਲ ਸੁਣ ਪਹਿਲਾਂ। ਤੂੰ ਨਾ ਮਨਪ੍ਰੀਤ ਦਾ ਖਿਆਲ ਰੱਖਣਾ ਵਾ ਤੇ ਉਹਦੇ ਹੋਣ ਵਾਲੇ ਬੱਚੇ ਦਾ ਵੀ।
ਤਾਈ, ਕਾਹਤੋਂ ਦਿਲ ਹੌਲਾ ਕਰਨ ਦੇ ਜੇ?
ਹੋ ਸਕੇ ਨਾ ਉਹਦੇ ਬੱਚੇ ਨੂੰ ਕਹਿ ਦੀ ਉਹਦਾ ਪਿਓ ਮਰ ਗਿਆ ਵਾ, ਇਹ ਨਾ ਦੱਸਿਓ ਕਿ ਉਹ ਜੇਲ੍ਹ ਵਿੱਚ ਵਾ।
ਹਾਏ ਪੁੱਤ, ਏਦਾਂ ਨਾ ਕਹਿ।
ਮੰਮੀ, ਉਹਨੂੰ
ਚੱਲ ਕਰ।
ਇੱਕ ਗੱਲ ਤਾਂ ਕਰ ਲੈਂਦੇ ਯਾਰ।
ਬਹੁਤ ਟਾਈਮ ਹੋ ਗਿਆ ਆ।
ਸਾਹਿਬ।
ਚਲ ਆ ਜਾਓ ਮੰਮੀ।
ਉਹਨੂੰ ਗੱਲ ਤਾਂ ਕਰ ਲੈਣ ਦਿਓ ਉਹਦੀ ਮੰਮੀ ਨਾਲ।
ਬਹੁਤ ਗੱਲਾਂ ਕਰ ਲਈਆਂ ਤੁਸੀਂ, ਜੇ ਜ਼ਿਆਦਾ ਕਰਨੀ ਨਾਲੇ ਚੱਲ ਜਾ ਅੰਦਰ।
ਮੰਮੀ, ਤੁਸੀਂ ਦੱਸਣਾ ਨਹੀਂ ਉਹਦੇ ਬੱਚੇ ਨੂੰ ਕਿ ਉਹਦਾ ਪਿਓ ਹੈਗਾ ਵਾ।
ਚਲੋ ਚਲੋ।
ਚੱਲ ਤਾਈ, ਚੁੱਪ ਕਰੋ ਹੁਣ।
ਮੇਡਾ ਲਾਇਆ।
ਜੋ ਹੋਣਾ ਸੀ ਨਾ ਉਹ ਤੇ ਗਿਆ ਹੋ, ਹੁਣ ਐਵੇਂ ਆਪਣਾ ਮਨ ਹੌਲਾ ਕਰੀ ਜਾਣ ਦੇ ਜੇ, ਬਿਮਾਰ ਹੋਣਾ ਜੇ ਫੇਰ।